Canadian ਖਬਰਨਾਮਾ ਦੇ ਵਿੱਚ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡਾ ਦੋਸਤ ਤੇ ਹੋਸਟ ਪਰਮਜੀਤ ਸਿੰਘ ਭਕਨਾ। ਹੁਣ ਤੱਕ ਦੀ ਵੱਡੀ ਖਬਰ, sicily ਦੇ ਵਿੱਚ ਇੱਕ ਵੱਡਾ ਤੂਫਾਨ ਤੇ ਜਿਸ ਤੂਫਾਨ ਦੇ ਵਿੱਚ superyacht ਡੁੱਬਣ ਦੇ ਨਾਲ 6 ਲੋਕ ਲਾਪਤਾ ਹੋ ਗਏ ਨੇ। ਇਹਨਾਂ ਵਿੱਚ ਇਹ 6 ਲੋਕ Canadian ਦੱਸੇ ਜਾ ਰਹੇ ਨੇ, ਜਿਨ੍ਹਾਂ ਵਿੱਚੋਂ ਇੱਕ ਦੀ ਮੌਤ ਵੀ ਹੋ ਗਈ ਹੈ। ਰੋਮ ਇਤਿਆ ਲਾਵੀ ਤੱਟ ਰੱਖਿਅਕ ਨੇ ਦੱਸਿਆ ਕਿ ਸੋਮਵਾਰ ਨੂੰ ਅਚਾਨਕ ਹਿੰਸਕ ਤੂਫਾਨ ਦੇ ਨਾਲ ਟਕਰਾਇਆ sicily ਦੀ ਰਾਜਧਾਨੀ palermo ਦੇ ਨੇੜੇ ਇੱਕ luxury yacht ਜੋ ਡੁੱਬ ਗਿਆ, ਇਸ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ 6 ਲੋਕ ਹਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਤੱਟ ਰੱਖਿਅਕ ਨੇ ਇੱਕ ਬਿਆਨ ਦੇ ਵਿੱਚ ਇਹ ਗੱਲ ਆਖੀ ਹੈ ਕਿ 56 ਮੀਟਰ ਲੰਮੇ ਸਮੁੰਦਰੀ ਕਿਸ਼ਤੀ ਦੀ ਪਹਿਚਾਣ ਬ੍ਰਿਟਿਸ਼ ਰਜਿਸਟਰਡ ਬਾਇਸੀਅਨ ਵਜੋਂ ਕੀਤੀ ਗਈ ਹੈ ਤੇ ਸੂਰਜ ਚੜ੍ਹਨ ਤੋਂ ਥੋੜ੍ਹੀ ਦੇਰ ਪਹਿਲਾਂ 22 ਲੋਕ ਜੋ ਇਸ ਵਿੱਚ ਸਵਾਰ ਸਨ, ਸਾਰੇ ਦੇ ਸਾਰੇ ਡੁੱਬ ਗਏ। ਤੱਟ ਰੱਖਿਅਕ ਨੇ ਕਿਹਾ ਕਿ ਲਾਪਤਾ ਲੋਕਾਂ ਵਿੱਚ ਬ੍ਰਿਟਿਸ਼ ਲੋਕ ਸਨ, ਅਮਰੀਕੀ ਅਤੇ Canadian ਨਾਗਰਿਕ ਸਨ ਤੇ ਬਚਾਏ ਗਏ 15 ਲੋਕਾਂ ਵਿੱਚ ਇੱਕ ਬੱਚਾ ਵੀ ਸ਼ਾਮਲ ਦੱਸਿਆ ਜਾ ਰਿਹਾ ਹੈ। palermo ਦੇ ਵਿੱਚ ਇੱਕ ਤੱਟ ਰੱਖਿਅਕ ਅਧਿਕਾਰੀ ਨੇ ਰਾਇਟਸ ਨੂੰ ਦੱਸਿਆ ਕਿ ਹਵਾ ਬਹੁਤ ਤੇਜ਼ ਸੀ, ਮੌਸਮ ਖਰਾਬ ਸੀ ਤੇ ਇੰਨੇ ਖਰਾਬ ਦੀ ਤੀਬਰਤਾ ਜਿੱਥੇ ਤੂਫਾਨ ਦੀ ਉਹਨਾਂ ਨੇ ਨਹੀਂ ਜੱਜ ਕੀਤੀ। ਤੂਫਾਨ ਦੇ ਵਿੱਚ ਭਾਰੀ ਬਾਰਿਸ਼ ਨੇ ਹਾਲ ਹੀ ਦੇ ਦਿਨਾਂ ਵਿੱਚ italy ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ। ਹੜ੍ਹਾਂ ਅਤੇ ਜ਼ਮੀਨ ਖਿਸਕਣ ਦੇ ਨਾਲ ਦੇਸ਼ ਦੇ ਉੱਤਰ ਵਿੱਚ ਵੱਡਾ ਨੁਕਸਾਨ ਵੀ ਦੇਖਣ ਨੂੰ ਮਿਲਿਆ। ਬਚਾਏ ਗਏ ਲੋਕਾਂ ਵਿੱਚੋਂ 8 ਲੋਕਾਂ ਨੂੰ ਸਥਾਨਕ ਹਸਪੀਟਲ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਤੇ ਸਥਾਨਕ ਮੀਡੀਆ ਨੇ ਦੱਸਿਆ ਕਿ ਇਹਨਾਂ ਲੋਕਾਂ ਦੀ ਹਾਲਤ ਹੁਣ ਸਥਿਰ ਹੈ। ਨੇੜਲੇ ਕਿਸ਼ਤੀ ਦੇ ਕਪਤਾਨ ਰਾਇਟਸ ਨੇ ਦੱਸਿਆ ਕਿ ਤੂਫਾਨ ਜਦੋਂ ਆਇਆ ਸੀ ਤਾਂ ਉਸ ਨੇ ਬੇਸੀਅਨ ਦੇ ਨਾਲ ਟਕਰਾਉਣ ਤੋਂ ਬਚਾਉਣ ਲਈ ਜਹਾਜ਼ ਨੂੰ ਕੰਟਰੋਲ ਕਰਨ ਲਈ ਇੰਜਣ ਨੂੰ ਚਾਲੂ ਕਰ ਦਿੱਤਾ ਸੀ। Karsten borner ਨੇ ਪੱਤਰਕਾਰਾਂ ਨੂੰ ਦੱਸਿਆ ਕਿ ਜਹਾਜ਼ ਨੂੰ ਸਥਿਤੀ ਵਿੱਚ ਰੱਖਣ ਲਈ ਕਾਮਯਾਬ ਰਹੇ ਅਤੇ ਤੂਫਾਨ ਖਤਮ ਹੋਣ ਤੋਂ ਬਾਅਦ ਅਸੀਂ ਦੇਖਿਆ ਕਿ ਸਾਡੇ ਪਿੱਛੇ ਜੋ ਜਹਾਜ਼ ਸੀ ਉਹ ਨਹੀਂ ਰਿਹਾ ਸੀ, ਉਹ ਲੱਭ ਨਹੀਂ ਰਿਹਾ ਸੀ। ਤੇ ਉਸਨੇ ਕਿਹਾ ਕਿ ਅਮਲੇ ਨੇ ਲਾਈਫ ਜੈਕਟਾਂ ਜਿੱਥੇ ਪਾ ਕੇ ਉਹਨਾਂ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਕੁਝ ਕੁ ਲੋਕਾਂ ਨੂੰ ਲੱਭ ਵੀ ਲਿੱਤਾ, ਜਿਨ੍ਹਾਂ ਵਿੱਚੋਂ ਤਿੰਨ ਬਹੁਤ ਜ਼ਿਆਦਾ ਗੰਭੀਰ ਹਾਲਤ ਦੇ ਵਿੱਚ ਸਨ, ਇੱਕ ਛੋਟਾ ਜਿਹਾ ਬੱਚਾ ਤੇ ਇੱਕ ਮਾਲਕ ਉਸ ਦਾ ਜੋ ਵਾਈਫ ਸੀ। ਤੇ ਬਚੇ ਹੋਏ ਲੋਕਾਂ ਦੇ ਵਿੱਚ ਜਿੱਥੇ ਸ਼ਾਮਲ ਇਹਨਾਂ ਨੂੰ ਜਿੱਥੇ ਜਦੋਂ ਲਾਈਫ ਜੈਕਟ ਪਾਉਣ ਤੋਂ ਬਾਅਦ ਬਚਾਇਆ ਗਿਆ ਤੇ ਸਭ ਤੋਂ ਪਹਿਲਾਂ ਇਹਨਾਂ ਨੂੰ ਜਹਾਜ਼ ਦੇ ਉੱਪਰ ਲਿਆਂਦਾ ਗਿਆ। ਉਸ ਤੋਂ ਬਾਅਦ ਬਾਕੀ ਲੋਕਾਂ ਦੀ ਜਿੱਥੇ ਭਾਲ ਸ਼ੁਰੂ ਕੀਤੀ ਗਈ ਆ। ਤੱਟ ਰੱਖਿਅਕ ਨੇ ਦੱਸਿਆ ਕਿ ਕਿਸ਼ਤੀ 49 ਮੀਟਰ ਡੂੰਘਾਈ ਦੇ ਵਿੱਚ ਮਿਲੀ ਹੈ ਤੇ ਗੋਤਾਖੋਰ ਹੁਣ ਇਸ ਮਲਬੇ ਦੀ ਜਿੱਥੇ ਜਾਂਚ ਕਰ ਰਹੇ ਨੇ। ਟਰਮਨੀ ਇਮਰੇਜ਼ ਦੇ ਨੇੜੇ ਕਸਬੇ ਦੇ ਵਿੱਚ ਜਿੱਥੇ ਹੁਣ ਜਾਂਚ ਅਧਿਕਾਰੀ ਇਸ ਗੱਲ ਦੀ ਜਾਂਚ ਕਰ ਰਹੇ ਨੇ ਕਿ ਆਖਰ ਉਸ ਵਕਤ ਹੋਇਆ ਕੀ ਸੀ। ਬਾਇਸੀਅਨ ਨੂੰ 2008 ਵਿੱਚ ਇਤਾਲਵੀ ਸ਼ਿਪ ਬਿਲਡਰਸ ਪੈਰੀਨੀਰ ਦੁਆਰਾ ਬਣਾਇਆ ਗਿਆ ਸੀ ਤੇ ਆਖਰੀ ਵਾਰ 2020 ਦੇ ਵਿੱਚ ਰਿਫਟ ਕੀਤਾ ਗਿਆ ਸੀ ਤੇ yacht ਕੰਪਨੀ ਕੈਂਪਰ ਐਂਡ ਨਿਕੋਲ ਦੁਆਰਾ ਜਿੱਥੇ ਪ੍ਰਬੰਧਨ ਕੀਤਾ ਗਿਆ ਸੀ ਤੇ ਆਨਲਾਈਨ ਸਪੈਸ਼ਲਿਸਟ yacht ਸਾਈਟਾਂ ਦੇ ਅਨੁਸਾਰ ਇਸ ਨੇ ਇਸ ਦੇ ਡਿਜ਼ਾਈਨ ਦੇ ਲਈ ਅਵਾਰਡਾਂ ਦੀ ਇੱਕ ਲੜੀ ਵੀ ਜਿੱਤੀ ਹੋਈ ਸੀ, ਜਿਸ ਵਿੱਚ 6 ਲੋਕ ਤੇ 12 ਮਹਿਮਾਨ ਤੇ 10 ਲੋਕਾਂ ਦੀ ਖਾਸ ਕਰਕੇ ਚਾਲਕ ਦਲ ਦੀ ਇੱਕ ਟੀਮ ਅਨੁਕੂਲਿਤ ਹੋ ਕੇ ਇਸ ਵਿੱਚ ਚੱਲ ਸਕਦੀ ਸੀ। ਪੈਰੀਨੀ ਨੇ ਆਪਣੇ ਵੈਬਸਾਈਟ ਦੇ ਉੱਪਰ ਇਹ ਗੱਲ ਆਖੀ ਹੈ ਕਿ ਸੈਲਿਊਟ ਜਾਂ ਇਤਾਲਵੀ ਭਾਸ਼ਾ ਵਿੱਚ ਸਿਹਤ ਵਜੋਂ ਜਾਣਿਆ ਜਾਂਦਾ ਹੈ ਤੇ ਇਸ ਦਾ 75 ਮੀਟਰ ਮਾਸਕ ਦੁਨੀਆ ਦਾ ਸਭ ਤੋਂ ਉੱਚਾ ਐਲੂਮੀਨੀਅਮ ਦਾ ਜਿੱਥੇ ਖਾਸ ਕਰਕੇ ਮਾਸਟ ਹੈ ਤੇ ਕਿਸ਼ਤੀ 14 ਅਗਸਤ ਨੂੰ ਜਿੱਥੇ ਮਿਲਾਜ਼ੋ ਸਿਸਿਲੀਅਨ ਬੰਦਰਗਾਹ ਤੋਂ ਰਵਾਨਾ ਹੋਈ ਸੀ, ਉੱਥੋਂ ਇਹ ਸਾਰੇ ਯਾਤਰੀ ਇਸ ਤੇ ਸਵਾਰ ਹੋਏ ਸਨ ਤੇ ਜਹਾਜ਼ ਨੂੰ ਜਿੱਥੇ ਉਸਦੇ ਟਰੈਕਿੰਗ ਐਪ ਵੈਸਲ ਫਾਈਂਡਰ ਦੇ ਅਨੁਸਾਰ ਐਂਟ ਐਂਕਰ ਦੇ ਨੈਵੀਗੇਸ਼ਨ ਸਥਿਤੀ ਦੇ ਨਾਲ ਐਤਵਾਰ ਸ਼ਾਮ ਨੂੰ ਜਿੱਥੇ palermo ਦੇ ਪੂਰਬ ਵਿੱਚ ਆਖਰੀ ਵਾਰ ਟਰੈਕ ਕੀਤਾ ਗਿਆ ਸੀ। uk ਦੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਇਹ ਗੱਲ ਦੱਸੀ ਕਿ ਬ੍ਰਿਟਿਸ਼ ਅਧਿਕਾਰੀ ਵੀ ਹੁਣ ਇਸ ਨੂੰ ਲੈ ਕੇ ਸਥਾਨਕ ਅਧਿਕਾਰੀਆਂ ਦੇ ਸੰਪਰਕ ਵਿੱਚ ਸਨ। ਪ੍ਰਭਾਵਿਤ ਬ੍ਰਿਟਨ ਦੇ ਲੋਕਾਂ ਦੇ ਲਈ ਕੌਂਸਲ ਸਹਾਇਤਾ ਪ੍ਰਦਾਨ ਕਰਨ ਲਈ ਬਿਲਕੁਲ ਤਿਆਰ ਨੇ। ਦੱਸਿਆ ਜਾ ਰਿਹਾ ਇਸ ਵਿੱਚ ਜੋ ਵਿਅਕਤੀ ਮਰਿਆ ਉਹ ਬ੍ਰਿਟਨ ਦਾ, uk ਦਾ ਇੱਕ ਵੱਡਾ ਕਾਰੋਬਾਰੀ ਦੱਸਿਆ ਜਾ ਰਿਹਾ, ਜਿਸ ਦੀ ਇਸ ਹਾਦਸੇ ਵਿੱਚ ਮੌਤ ਹੋ ਗਈ ਹੈ। Canadian ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਖਬਰ। ਖਬਰਾਂ ਦੇਖਣੀ, ਸੁਣਨੇ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।